ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਤੇਬ। ਇਸ ਤੁਕ ਦੇ ਵਿੱਚ ਜਿਹ ਜਿਹੜਾ ਸ਼ਬਦ ਹੈ ਸਾਧ ਸੰਗਤ ਉਹ ਦੇਹਲੀ ਦੀਪਕ ਹੈ, ਦੋਵੇਂ ਪਾਸੇ ਅਰਥ ਕਰਦਾ ਹੈ। ਵਿਸ਼ਰਾਮ ਆਪਾਂ ਜਿਹ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਤੇ ਬਾਅਦ ਵਿੱਚ ਵੀ ਦੇ ਸਕਦੇ ਹਾਂ, ਜਾਂ ਜਿਹ ਸ਼ਬਦ ਨੂੰ ਵਿਚਕਾਰ ਰੱਖ ਕੇ ਵੀ ਵਿਸ਼ਰਾਮ ਦਿੱਤਾ ਜਾ ਸਕਦਾ ਹੈ। ਦੇਵ ਭੇਵ ਨਾ ਜਾਣਹੀ ਜਿਹ ਵੇਦ ਔਰ ਕਤੇਬ। ਹਜ਼ੂਰ ਫਰਮਾਉਂਦੇ ਉਸ ਪਰਮਾਤਮਾ ਦਾ ਕਿਸੇ ਨੇ ਭੇਦ ਨਹੀਂ ਜਾਣਿਆ। ਦੇਵ ਭੇਵ ਨਾ ਜਾਣਹੀ, ਦੇਵ ਦਾ ਅਰਥ ਹੋ ਗਿਆ ਦੇਵਤੇ ਤੇ ਭੇਵ ਦਾ ਅਰਥ ਹੋ ਗਿਆ ਭੇਦ, ਨਾ ਜਾਣਹੀ ਦਾ ਅਰਥ ਹੈ ਨਹੀਂ ਜਾਣ ਸਕਦੇ। ਦੇਵ ਭੇਵ ਨਾ ਜਾਣਹੀ ਜਿਹ ਵੇਦ ਔਰ ਕਤੇਬ, ਜਿਹ ਦਾ ਅਰਥ ਹੈ ਜਿਸ ਦਾ, ਵੇਦ ਔਰ ਕਤੇਬ, ਵੇਦ ਅਤੇ ਕਤੇਬ ਵੀ ਭੇਦ ਨਹੀਂ ਜਾਣ ਸਕਦੇ। ਵੇਦ ਗਿਣਤੀ ਵਿੱਚ ਚਾਰ ਨੇ, ਰਿਗ ਵੇਦ, ਸਾਮ ਵੇਦ, ਯਜੁਰ ਵੇਦ, ਅਥਰਵ ਵੇਦ। ਇਸੇ ਤਰ੍ਹਾਂ ਕਤੇਬਾਂ ਵੀ ਗਿਣਤੀ ਵਿੱਚ ਸਾਧ ਸੰਗਤ ਚਾਰ ਨੇ, ਤੌਰੇਤ, ਅੰਜੀਲ, ਜ਼ਬੂਰ ਤੇ ਕੁਰਾਨ। ਵੇਦ ਇੱਧਰ ਦੇ ਹੋ ਗਏ ਤੇ ਕਤੇਬਾਂ ਸਾਮੀ ਮਤ ਦੀਆਂ, ਪੱਛਮੀ ਮਤ ਦੀਆਂ ਪੁਸਤਕਾਂ ਹੋ ਗਈਆਂ। ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਦਾ ਭੇਦ ਨਾ ਵੇਦਾਂ ਜਾਣਿਆ ਨਾ ਕਤੇਬਾਂ ਨੇ ਜਾਣਿਆ। ਬਚਨ ਨੇ ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਤੇਬ। ਸ਼ਬਦ ਪੜ੍ਹਨਾ ਔਰ, ਐੜਾ ਊੜੇ ਨੂੰ ਔਂਕੜ ਲਾ ਕੇ ਤੇ ਰਾਰਾ ਲੱਗਾ ਔਰ, ਔਰ ਐੜੇ ਦੇ ਉੱਪਰ ਕਨੌੜੇ ਦੇ ਨਾਲ ਇਹਦਾ ਉਚਾਰਨ ਹੋਏਗਾ। ਅਗਲਾ ਬਚਨ ਹੈ ਰੂਪ ਰੰਗ ਨਾ ਜਾਤ ਪਾਤ ਸੋ ਜਨ ਹੀ ਕਿਹ ਜੇਬ। ਰੂਪ ਰੰਗ ਨਾ ਜਾਤ ਪਾਤ, ਉਹਦਾ ਕੋਈ ਰੂਪ ਨਹੀਂ, ਕੋਈ ਇੱਕ ਰੰਗ ਨਹੀਂ, ਕੋਈ ਜਾਤ ਨਹੀਂ, ਕੋਈ ਬਰਾਦਰੀ ਨਹੀਂ, ਕੋਈ ਉਹਦੀ ਗੋਤ ਨਹੀਂ ਦੱਸੀ ਜਾ ਸਕਦੀ। ਰੂਪ ਰੰਗ ਨਾ ਜਾਤ ਪਾਤ ਸੋ ਜਨ ਹੀ ਕਿਹ ਜੇਬ। ਜੇਬ ਦਾ ਅਰਥ ਹੋ ਗਿਆ ਨੁਹਾਰ, ਚਿਹਰਾ ਮੋਹਰਾ, ਰੰਗ ਢੰਗ ਕਿਵੇਂ ਦਾ ਹੈ। ਵਾਹਿਗੁਰੂ ਪਰਮਾਤਮਾ ਦੀ ਨੁਹਾਰ ਨਹੀਂ ਦੱਸੀ ਜਾ ਸਕਦੀ ਕਿਉਂਕਿ ਉਹਦਾ ਕੋਈ ਸਰੀਰ ਹੀ ਨਹੀਂ ਹੈ। ਤਾਤ ਮਾਤ ਨਾ ਜਾਤ ਜਾ ਕਰ, ਜਾਕਰ ਸ਼ਬਦ ਤੇ ਵਿਸ਼ਰਾਮ। ਤਾਤ ਮਾਤ ਨਾ ਜਾਤ ਜਾ ਕਰ, ਤਾਤ ਮਾਤ ਨਾ ਉਹਦੀ ਮਾਤਾ ਨਾ ਉਹਦਾ ਪਿਤਾ। ਤਾਤ ਦਾ ਅਰਥ ਹੋ ਗਿਆ ਪਿਤਾ, ਮਾਤ ਦਾ ਅਰਥ ਹੋ ਗਿਆ ਮਾਤਾ। ਤਾਤ ਮਾਤ ਨਾ ਜਾਤ ਜਾ ਕਰ, ਨਾ ਉਹਦਾ ਪਿਤਾ ਦੱਸਿਆ ਜਾ ਸਕਦਾ, ਨਾ ਮਾਂ, ਨਾ ਉਹਦੀ ਕੋਈ ਜਾਤ। ਜਨਮ ਮਰਨ ਵਿਹੀਨ, ਉਹ ਜੰਮਣ ਤੇ ਮਰਨ ਤੋਂ ਵੀ ਰਹਿਤ ਹੈ, ਉਹ ਜੰਮਣ ਮਰਨ ਦੇ ਗੇੜ ਵਿੱਚ ਨਹੀਂ। ਚੱਕਰ ਬੱਕਰ ਫਿਰੈ ਚਤੁਰ ਚੱਕ ਮਨ ਹੀ ਪੁਰਤੀਨ। ਹਜ਼ੂਰ ਕਹਿੰਦੇ ਪਰਮਾਤਮਾ ਦਾ ਕਾਲ ਚੱਕਰ ਸਾਰੀ ਦੁਨੀਆ ਦੇ ਵਿੱਚ ਘੁੰਮ ਰਿਹਾ। ਧਿਆਨ ਦੇਣਾ ਬਚਨ ਨੇ ਮਹਾਰਾਜ ਦੇ। ਚੱਕਰ ਬੱਕਰ ਫਿਰੈ ਚਤੁਰ ਚੱਕ, ਸ਼ਬਦ ਹੈ ਚਤੁਰ, ਤੱਤੇ ਥੱਲੇ ਔਂਕੜ ਲੱਗੀ ਹੈ ਤੇ ਵਿਚਕਾਰਲੇ ਅੱਖਰ ਨੂੰ ਜਿਹੜੀ ਮਾਤਰਾ ਲੱਗੀ ਹੋਵੇ ਹਮੇਸ਼ਾ ਉਚਾਰਨ ਵਿੱਚ ਆਉਂਦੀ ਹੈ। ਤੱਤੇ ਥੱਲੇ ਜਿਹੜੀ ਔਂਕੜ ਲੱਗੀ ਆਪਾਂ ਉਚਾਰਨ ਕਰਾਂਗੇ ਚਤੁਰ। ਚਤੁਰ ਦਾ ਅਰਥ ਹੋ ਗਿਆ ਚਾਰੇ। ਚੱਕਰ ਬੱਕਰ ਫਿਰੈ ਚਤੁਰ ਚੱਕ, ਪਰਮਾਤਮਾ ਦਾ ਭਿਆਨਕ ਕਾਲ ਚੱਕਰ ਜਿਹੜਾ ਚਾਰੇ ਦਿਸ਼ਾਵਾਂ ਦੇ ਵਿੱਚ ਫਿਰ ਰਿਹਾ ਹੈ। ਮਨ ਹੀ ਪੁਰਤੀਨ, ਤਿੰਨੇ ਲੋਕਾਂ ਨੂੰ ਉਹਦਾ ਹੁਕਮ ਮੰਨਣਾ ਹੀ ਪੈਂਦਾ ਹੈ। ਜਿਸ ਦਿਹਾੜੇ ਮੌਤ ਆਈ ਕੋਈ ਮਨਾ ਨਹੀਂ ਕਰ ਸਕਦਾ, ਹਰ ਜੀਵ ਨੂੰ ਮੰਨਣਾ ਹੀ ਪੈਣਾ ਕਿ ਵਾਹਿਗੁਰੂ ਪਰਮਾਤਮਾ ਜੀ ਜੋ ਤੁਸੀਂ ਕਹਿ ਰਹੇ ਹੋ ਮੈਨੂੰ ਉਹਦੇ ਮੁਤਾਬਕ ਚੱਲਣਾ ਪਏਗਾ।
ਕਿਉਂਕਿ ਉਹਦਾ ਹੁਕਮ ਹੈ ਨਾ, ਉਹਦਾ ਉਹਦੇ ਹੁਕਮ ਵਿੱਚ ਜਨਮ ਮਿਲਿਆ, ਉਹਦੇ ਹੁਕਮ ਦੇ ਵਿੱਚ ਮੌਤ। ਇਸੇ ਕਰਕੇ ਗੁਰੂ ਸਾਹਿਬ ਨੇ ਫਰਮਾਇਆ, ਵਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਵਾਰੀਆਂ ਕਰਤਾ ਕਰੇ ਸੋ ਹੋਏ। ਵਾਹਿਗੁਰੂ ਪਰਮਾਤਮਾ ਜੋ ਕਰਦਾ ਸੋ ਹੁੰਦਾ, ਲੋਕਾਂ ਬਥੇਰੀਆਂ ਛਾਲਾਂ ਮਾਰੀਆਂ। ਅਗਲੇ ਪਦੇ ਵਿੱਚ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਲੋਕ ਚੌਦਾਂ ਕੈ ਵਿਖੈ ਜਗ ਜਪ ਹੀ ਜਹ ਜਾਪ। ਹਜ਼ੂਰ ਫਰਮਾਉਂਦੇ ਨੇ ਚੌਦਾਂ ਲੋਕਾਂ ਦੇ ਵਿੱਚ ਉਸੇ ਪਰਮਾਤਮਾ ਦਾ ਹੀ ਨਾਮ ਜਪਿਆ ਜਾ ਰਿਹਾ। ਚੌਦਾਂ ਲੋਕ ਵਿਦਵਾਨਾਂ ਦੇ ਮੁਤਾਬਕ ਜੋ ਮੰਨੇ ਗਏ, ਲੋਕਾਂ ਵਿੱਚ ਜਿਹੜੀ ਮਨੌਤ ਸੀ, ਖਾਸ ਤੌਰ ਤੇ ਸਨਾਤਨਵਾਦ ਦੇ ਗ੍ਰੰਥਾਂ ਦੇ ਵਿੱਚ ਜਿਹੜੀ ਮਨੌਤ ਸੀ, ਚੌਦਾਂ ਲੋਕ ਭਾਵ ਕਿ ਸੱਤ ਲੋਕ ਇਸ ਧਰਤੀ ਦੇ ਥੱਲੇ ਨੇ ਤੇ ਸੱਤ ਲੋਕ ਇਸ ਧਰਤੀ ਦੇ ਉੱਪਰਲੇ ਪਾਸੇ ਨੇ। ਚੌਦਾਂ ਲੋਕ ਇੰਜ ਮੰਨੇ ਗਏ ਜੋ ਮਨੌਤ ਲੋਕਾਂ ਦੇ ਵਿੱਚ ਰਹੀ, ਸੱਤ ਲੋਕ ਧਰਤੀ ਤੋਂ ਥੱਲੇ ਤੇ ਸੱਤ ਲੋਕ ਉੱਪਰ। ਪਰ ਜਦੋਂ ਬਾਣੀ ਵਿੱਚ ਚੌਦਾਂ ਲੋਕਾਂ ਦਾ ਜ਼ਿਕਰ ਆਉਂਦਾ ਹੈ ਤੇ ਇਹਦਾ ਭਾਵ ਅਰਥ ਆਪਾਂ ਸਮਝਣਾ ਕੁੱਲ ਕਾਇਨਾਤ, ਕੁੱਲ ਸ੍ਰਿਸ਼ਟੀ। ਲੋਕ ਚੌਦਾਂ ਕਹਿ ਵਿਖੈ, ਚੌਦਾਂ ਲੋਕਾਂ ਦੇ ਵਿੱਚ ਜਗ ਜਪ ਹੀ ਜਹ ਜਾਪ, ਜਗ ਦਾ ਅਰਥ ਸੰਸਾਰ, ਜਪ ਹੀ ਦਾ ਅਰਥ ਹੈ ਜਪਦਾ ਹੈ, ਜਹ ਜਾਪ ਉਸ ਪਰਮਾਤਮਾ ਦਾ ਜਾਪ। ਚੌਦਾਂ ਲੋਕਾਂ ਦੇ ਵਿੱਚ ਕੁੱਲ ਕਾਇਨਾਤ ਵਿੱਚ ਉਸੇ ਦਾ ਹੀ ਨਾਮ ਜਪਿਆ ਜਾ ਰਿਹਾ ਹੈ। ਆਦ ਦੇਵ ਅਨਾਦ ਮੂਰਤ ਥਾਪਿਓ ਸਭੈ ਜਿਹ ਥਾਪ। ਆਦ ਦੇਵ, ਆਦ ਦੁਨੀਆ ਦਾ ਆਰੰਭ, ਦੇਵ ਪ੍ਰਕਾਸ਼ ਰੂਪ, ਅਨਾਦ ਜਿਹਦਾ ਆਪਣਾ ਕੋਈ ਆਦ ਨਹੀਂ, ਅਨਾਦ ਮੂਰਤ ਉਹਦੀ ਸ਼ਖਸੀਅਤ ਐਸੀ ਹੈ ਜਿਹਦਾ ਆਰੰਭ ਕੋਈ ਨਹੀਂ। ਆਦ ਦੇਵ ਅਨਾਦ ਮੂਰਤ ਥਾਪਿਓ ਸਭੈ ਜਿਹ ਥਾਪ, ਉਹੀ ਪਰਮਾਤਮਾ ਹੈ ਜਿਸ ਨੇ ਸਾਰੀ ਦੁਨੀਆ ਨੂੰ ਪੈਦਾ ਕਰਕੇ ਥਾਪਿਆ ਹੋਇਆ। ਭਾਵ ਇਹ ਕਿ ਪਰਮੇਸ਼ਰ ਹੀ ਪੈਦਾ ਕਰਨ ਵਾਲਾ ਹੈ, ਉਸ ਨੇ ਕੁੱਲ ਕਾਇਨਾਤ ਤੇ ਧਰਤੀ ਆਕਾਸ਼ ਸਭ ਕੁਝ ਪੈਦਾ ਕਰਕੇ ਇਹਨੂੰ ਸਥਾਪਿਤ ਕਰ ਦਿੱਤਾ ਹੋਇਆ ਹੈ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਪਰਮ ਰੂਪ, ਪਰਮ ਦਾ ਅਰਥ ਹੈ ਸਾਰਿਆਂ ਤੋਂ ਵੱਡਾ, ਉਹਦਾ ਰੂਪ ਐਸਾ ਹੈ ਜਿਹੜਾ ਸਾਰਿਆਂ ਤੋਂ ਮਹਾਨ, ਸੁੰਦਰ, ਸੋਹਣਾ ਹੈ। ਪੁਨੀਤ ਮੂਰਤ, ਪੁਨੀਤ ਜਿਹਨੂੰ ਕੋਈ ਮੈਲ ਨਾ ਲੱਗੇ, ਉਹਦੀ ਮੂਰਤ, ਉਹਦੀ ਸ਼ਖਸੀਅਤ ਐਸੀ ਹੈ ਜਿਹੜੀ ਬਿਲਕੁਲ ਪਵਿੱਤਰ ਹੈ। ਪੂਰਨ ਪੁਰਖ ਅਪਾਰ, ਪੂਰਨ ਪੁਰਖ ਜਿਹੜਾ ਸੰਪੂਰਨ ਪੁਰਖ ਹੈ, ਪੂਰਨ ਦਾ ਅਰਥ ਜਿਹਦੇ ਵਿੱਚ ਕਮੀ ਕੋਈ ਨਹੀਂ, ਪੁਰਖ ਦਾ ਅਰਥ ਹੈ ਸਾਰਿਆਂ ਵਿੱਚ ਵਿਆਪਕ, ਅਪਾਰ ਦਾ ਅਰਥ ਹੈ ਬੇਅੰਤ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ, ਸਰਬ ਵਿਸ਼ਵ ਰਚਿਓ ਸੁਯੰ ਭਵ ਗੜਨ ਭੰਜਨ ਹਾਰ। ਸਰਬ ਵਿਸ਼ਵ ਰਚਿਓ, ਸਾਰਾ ਸੰਸਾਰ ਉਸੇ ਨੇ ਹੀ ਰਚਿਆ ਹੈ। ਸਰਬ ਵਿਸ਼ਵ ਸਾਰਾ ਸੰਸਾਰ ਰਚਿਓ ਪੈਦਾ ਕੀਤਾ ਹੈ। ਸੁਯੰ ਭਵ, ਸੁਯੰ ਭਵ ਦਾ ਅਰਥ ਹੁੰਦਾ ਹੈ ਸਾਧ ਸੰਗਤ ਸੁਤੇ ਪ੍ਰਕਾਸ਼, ਆਪਣੇ ਆਪ ਤੋਂ ਪੈਦਾ ਹੋਣ ਵਾਲਾ, ਜਿਹਨੂੰ ਹੋਰ ਕਿਸੇ ਨੇ ਪੈਦਾ ਨਹੀਂ ਕੀਤਾ ਹੈ। ਇਹਦੇ ਨਾਲ ਮਿਲਦਾ ਸ਼ਬਦ ਜੋ ਆਪਾਂ ਮੂਲ ਮੰਤਰ ਵਿੱਚੋਂ ਪੜ੍ਹਦੇ ਹਾਂ, ਸੈਭੰ। ਸੈਭੰ ਦਾ ਅਰਥ ਵੀ ਆਪਣੇ ਆਪ ਤੋਂ ਪ੍ਰਕਾਸ਼, ਸੁਯੰ ਭਵ ਇਹਦਾ ਵੀ ਅਰਥ ਹੈ ਆਪਣੇ ਆਪ ਤੋਂ ਪ੍ਰਕਾਸ਼।
ਸਰਬ ਵਿਸ਼ਵ ਰਚਿਓ ਸੁਯੰਭਵ, ਗੜਨ ਭੰਜਨ ਹਾਰ। ਗੜਨ ਬਣਾਉਣ ਵਾਲਾ ਭਾਵ ਕਿ ਘੜਨ ਵਾਲਾ, ਭੰਜਨ ਹਾਰ ਤੋੜਨ ਵਾਲਾ, ਉਹੀ ਬਣਾਉਂਦਾ ਹੈ ਤੇ ਉਹੀ ਸਾਰੇ ਸੰਸਾਰ ਦਾ ਨਾਸ਼ ਕਰਦਾ ਹੈ। ਅੱਗੇ ਮਹਾਰਾਜ ਜੀ ਦੇ ਬਚਨ ਨੇ, ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ। ਮਹਾਰਾਜ ਦੇ ਬਚਨ ਨੇ ਕਾਲਹੀਨ, ਕਾਲਹੀਨ ਦਾ ਅਰਥ ਹੈ ਜਿਹਦੇ ਉੱਪਰ ਕਾਲ ਦਾ ਅਸਰ ਨਹੀਂ, ਕਾਲਹੀਨ ਮੌਤ ਤੋਂ ਖਾਲੀ, ਮੌਤ ਤੋਂ ਰਹਿਤ, ਜਿਹਨੂੰ ਮੌਤ ਨਹੀਂ ਮਾਰ ਸਕਦੀ। ਕਲਾ ਸੰਯੁਕਤ ਸਾਰੀਆਂ ਤਾਕਤਾਂ ਦੇ ਸਮੇਤ, ਕਲਾ ਅਰਥ ਤਾਕਤ, ਸੰਯੁਕਤ ਸਮੇਤ, ਕਲਾ ਸੰਯੁਕਤ ਸਾਰੀਆਂ ਤਾਕਤਾਂ ਦੇ ਸਮੇਤ। ਅਕਾਲ ਪੁਰਖ ਜਿਹਦੇ ਤੇ ਕਾਲ ਦਾ ਅਸਰ ਨਹੀਂ, ਪੁਰਖ ਸਾਰਿਆਂ ਵਿੱਚ ਵਿਆਪਕ। ਆਦੇਸ਼ ਦਾ ਅਰਥ ਹੋ ਗਿਆ ਜਿਹਦਾ ਕੋਈ ਇੱਕ ਮਿੱਥਿਆ ਹੋਇਆ ਦੇਸ਼ ਨਹੀਂ। ਬੰਦਾ ਤੇ ਕਹਿ ਸਕਦਾ ਮੈਂ ਫਲਾਣੇ ਦੇਸ਼ ਦਾ ਵਾਸੀ ਹਾਂ, ਮੇਰੀ ਆਹ ਨੈਸ਼ਨੈਲਿਟੀ ਹੈ, ਮੈਂ ਇਸ ਦੇਸ਼ ਦਾ ਵਾਸੀ ਹਾਂ, ਪਰ ਵਾਹਿਗੁਰੂ ਪਰਮਾਤਮਾ ਆਦੇਸ਼ ਜਿਹਦਾ ਕੋਈ ਇੱਕ ਦੇਸ਼ ਨਹੀਂ। ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ਼, ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਹਜ਼ੂਰ ਫਰਮਾਉਂਦੇ ਨੇ ਧਰਮ ਧਾਮ, ਪਰਮਾਤਮਾ ਧਰਮ ਦਾ ਟਿਕਾਣਾ ਹੈ। ਧਾਮ ਦਾ ਅਰਥ ਹੋ ਗਿਆ ਟਿਕਾਣਾ, ਘਰ, ਤੇ ਧਰਮ ਦਾ ਅਰਥ ਹੋ ਗਿਆ ਧਰਮ ਦੇ ਨਿਯਮ ਕਾਨੂੰਨ। ਧਰਮ ਧਾਮ, ਧਰਮ ਹੀ ਜਿਸ ਦਾ ਟਿਕਾਣਾ ਹੈ, ਉਹ ਵਾਹਿਗੁਰੂ ਜਿਸ ਨੇ ਦੁਨੀਆ ਦੇ ਸਾਰੇ ਨਿਯਮ ਕਾਨੂੰਨ ਸਾਰੇ ਤਿਆਰ ਕੀਤੇ ਨੇ। ਧਰਮ ਧਾਮ ਸੋ ਭਰਮ ਰਹਿਤ, ਭਰਮ ਰਹਿਤ ਜਿਸ ਨੂੰ ਕਿਸੇ ਪ੍ਰਕਾਰ ਦਾ ਕੋਈ ਭਰਮ ਨਹੀਂ, ਉਹ ਸਾਰੇ ਨਿਯਮਾਂ ਕਾਨੂੰਨਾਂ ਦਾ ਟਿਕਾਣਾ ਹੈ, ਸਾਰੇ ਉਸੇ ਨੇ ਬਣਾਏ ਨੇ ਨਿਯਮ, ਤੇ ਭਰਮਾਂ ਤੋਂ ਰਹਿਤ, ਭਰਮਾਂ ਤੋਂ ਖਾਲੀ ਹੈ। ਅਭੂਤ ਅਲਖ ਅਭੇਸ, ਅਭੂਤ ਜਿਹੜਾ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਨਾ ਹੋਵੇ। ਭੂਤ ਦਾ ਅਰਥ ਹੈ ਪੰਜ ਤੱਤ, ਹਵਾ, ਪਾਣੀ, ਅੱਗ, ਧਰਤੀ, ਆਕਾਸ਼। ਪਰਮਾਤਮਾ ਕੀ ਹੈ? ਅਭੂਤ, ਜਿਹੜਾ ਇਹਨਾਂ ਪੰਜਾਂ ਤੱਤਾਂ ਤੋਂ ਨਹੀਂ ਬਣਿਆ ਹੈ। ਅਲਖ ਜਿਹਨੂੰ ਲਖਿਆ ਨਹੀਂ ਜਾ ਸਕਦਾ, ਵੇਖਿਆ ਨਹੀਂ ਜਾ ਸਕਦਾ। ਅਭੇਸ ਜਿਹਦਾ ਕੋਈ ਇੱਕ ਮਿੱਥਿਆ ਹੋਇਆ ਭੇਸ ਨਹੀਂ, ਚਾਹੇ ਬੰਦੇ ਨੇ ਸੈਂਕੜੇ ਭੇਸ ਬਣਾਏ ਨੇ, ਪਰ ਵਾਹਿਗੁਰੂ ਦਾ ਕੋਈ ਭੇਸ ਨਹੀਂ। ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ, ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਅੰਗ ਰਾਗ ਨਾ ਰੰਗ ਜਾ ਕਹੈ, ਜਾਤ ਪਾਤ ਨਾ ਨਾਮ। ਗੁਰੂ ਜੀ ਫਰਮਾਉਂਦੇ ਨੇ ਅੰਗ ਰਾਗ ਨਾ ਰੰਗ ਜਾ ਕਹੈ, ਪਰਮਾਤਮਾ ਦਾ ਕੋਈ ਇੱਕ ਅੰਗ ਨਹੀਂ। ਜਦ ਉਹਦਾ ਸਰੀਰ ਹੀ ਨਹੀਂ ਹੈ ਤੇ ਸਰੀਰ ਦੇ ਅੰਗ ਵੀ ਨਹੀਂ। ਰਾਗ, ਰਾਗ ਦਾ ਅਰਥ ਹੈ ਮੋਹ, ਵਾਹਿਗੁਰੂ ਜੀ ਨੂੰ ਕਿਸੇ ਵਸਤੂ ਦਾ, ਕਿਸੇ ਚੀਜ਼ ਦਾ ਮੋਹ ਵੀ ਨਹੀਂ। ਅੰਗ ਰਾਗ ਨਾ ਰੰਗ ਜਾ ਕੈ, ਨਾ ਉਹਦਾ ਕੋਈ ਰੰਗ ਹੈ। ਜਾਤ ਪਾਤ ਨਾ ਨਾਮ, ਨਾ ਵਾਹਿਗੁਰੂ ਜੀ ਦੀ ਕੋਈ ਜਾਤ, ਨਾ ਉਹਦੀ ਕੋਈ ਗੋਤ, ਨਾ ਉਹਦਾ ਕੋਈ ਇੱਕ ਮਿੱਥਿਆ ਹੋਇਆ ਨਾਮ। ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ।
ਗਰਭ ਗੰਜਨ, ਗਰਭ ਦਾ ਅਰਥ ਹੈ ਹੰਕਾਰ, ਤੇ ਗਰਭ ਗੰਜਨ ਦਾ ਅਰਥ ਹੈ ਹੰਕਾਰ ਨੂੰ ਤੋੜਨ ਵਾਲਾ। ਉਹ ਵਾਹਿਗੁਰੂ ਜੀ ਜਿਹੜੇ ਹਉਮੈ ਹੰਕਾਰ ਨੂੰ ਤੋੜ ਦਿੰਦੇ ਨੇ। ਦੁਸ਼ਟ ਭੰਜਨ, ਜਿਹੜੇ ਦੁਸ਼ਟਾਂ ਨੂੰ ਭੰਨਦੇ ਨੇ, ਨਾਸ਼ ਕਰਦੇ ਨੇ। ਮੁਕਤ ਦਾਇਕ ਕਾਮ, ਉਹ ਵਾਹਿਗੁਰੂ ਜੀ ਜਿਨ੍ਹਾਂ ਦਾ ਸਾਰਿਆਂ ਤੋਂ ਵੱਡਾ ਕੰਮ ਇਹ ਹੈ ਕਿ ਮੁਕਤ ਦਾਇਕ, ਉਹ ਸਾਰਿਆਂ ਨੂੰ ਮੁਕਤੀ ਦੇਣ ਵਾਲੇ ਨੇ। ਵਾਹਿਗੁਰੂ ਜੀ ਜੇ ਤੇ ਕਿਰਪਾ ਕਰ ਦੇਣ, ਉਹਨੂੰ ਬੰਧਨਾਂ ਤੋਂ ਮੁਕਤ ਕਰ ਦਿੰਦੇ ਨੇ। ਅੱਗੇ ਗੁਰੂ ਸਾਹਿਬ ਦੇ ਬਚਨ ਨੇ, ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ। ਹਜ਼ੂਰ ਫਰਮਾਉਂਦੇ ਨੇ ਆਪ ਰੂਪ, ਆਪ ਰੂਪ ਦਾ ਅਰਥ ਸਾਧ ਸੰਗਤ ਵਿਦਵਾਨਾਂ ਨੇ ਕੀਤਾ ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਜਿਸ ਨੂੰ ਕਿਸੇ ਦੂਜੇ ਹੋਰ ਨੇ ਨਹੀਂ ਬਣਾਇਆ ਹੈ। ਵਾਹਿਗੁਰੂ ਪਰਮੇਸ਼ਰ ਜੀ ਖੁਦ ਤੋਂ ਬਣੇ ਨੇ, ਆਪਣੇ ਆਪੇ ਤੋਂ ਬਣੇ ਨੇ। ਅਮੀਕ, ਅਮੀਕ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਡੂੰਘਾ, ਗਹਿਰਾ, ਜਿਹਦਾ ਅੰਤ ਨਾ ਪਾਇਆ ਜਾ ਸਕੇ। ਅਨਉਸਤਤ, ਅਨਉਸਤਤ ਦਾ ਭਾਵ ਹੈ ਜਿਹਦੀ ਉਸਤਤ ਬਿਆਨ ਨਾ ਕੀਤੀ ਜਾ ਸਕੇ। ਇੰਨੀ ਵੱਡੀ ਵਡਿਆਈ ਦਾ ਮਾਲਕ, ਅਸੀਂ ਉਹਦੀ ਪੂਰੀ ਉਸਤਤ ਨਹੀਂ ਕਰ ਸਕਦੇ। ਏਕ ਪੁਰਖ, ਉਹ ਇੱਕ ਹੈ ਤੇ ਸਾਰਿਆਂ ਦੇ ਵਿੱਚ ਵਿਆਪਕ ਹੈ। ਅਵਧੂਤ, ਅਵਧੂਤ ਦਾ ਅਰਥ ਹੈ ਮਾਇਆ ਦੇ ਬੰਧਨਾਂ ਤੋਂ ਪਰੇ, ਮਾਇਆ ਤੋਂ ਰਹਿਤ, ਦੁਨੀਆ ਤੋਂ ਨਿਰਲੇਪ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਮਹਾਰਾਜ ਕਹਿੰਦੇ ਗਰਭ ਗੰਜਨ, ਸਾਧ ਸੰਗਤ ਗਰਭ ਦਾ ਅਰਥ ਹੋ ਗਿਆ ਹੰਕਾਰ, ਤੇ ਗਰਭ ਗੰਜਨ ਦਾ ਅਰਥ ਹੋ ਗਿਆ ਹੰਕਾਰ ਨੂੰ ਤੋੜਨ ਵਾਲਾ। ਉਹ ਹੰਕਾਰ ਨੂੰ ਤੋੜ ਦਿੰਦਾ ਹੈ। ਸਰਬ ਭੰਜਨ ਬਲਕਿ ਸਾਰਿਆਂ ਦਾ ਨਾਸ਼ ਕਰਨ ਵਾਲਾ। ਸਰਬ ਦਾ ਅਰਥ ਹੈ ਸਾਰੇ, ਭੰਜਨ ਦਾ ਅਰਥ ਹੈ ਨਾਸ਼ ਕਰਨਾ। ਆਦ ਰੂਪ, ਉਹ ਦੁਨੀਆ ਦੇ ਆਦ ਤੋਂ ਹੈ, ਉਹਦਾ ਆਹੀ ਸਭ ਤੋਂ ਵੱਡਾ ਰੂਪ ਹੈ, ਉਹ ਸੰਸਾਰ ਦੇ ਆਦ ਤੋਂ ਹੈ, ਜਦੋਂ ਜੇ ਦੁਨੀਆ ਵੀ ਨਹੀਂ ਸੀ ਬਣੀ। ਅਸੂਤ, ਅਸੂਤ ਦਾ ਅਰਥ ਹੈ ਜਿਹੜਾ ਜਨਮ ਨਾ ਲੈਂਦਾ, ਜਿਹੜਾ ਸੂਤਕ ਵਿੱਚ ਨਹੀਂ ਹੁੰਦਾ, ਜਨਮ ਨਹੀਂ ਲੈਂਦਾ, ਅਸੂਤ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ, ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਹਜ਼ੂਰ ਫਰਮਾਉਂਦੇ ਨੇ ਅੰਗਹੀਨ, ਉਹ ਅੰਗਾਂ ਤੋਂ ਸਖਣਾ ਹੈ, ਜਦ ਉਹਦਾ ਸਰੀਰ ਹੀ ਨਹੀਂ ਫਿਰ ਸਰੀਰ ਦੇ ਅੰਗ ਵੀ ਨਹੀਂ। ਅਭੰਗ, ਅਭੰਗ ਦਾ ਅਰਥ ਹੈ ਜਿਹਨੂੰ ਭੰਗ ਨਾ ਕੀਤਾ ਜਾ ਸਕੇ, ਜਿਹਨੂੰ ਮਾਰਿਆ ਨਾ ਜਾ ਸਕੇ। ਅਨਾਤਮ, ਅਨਆਤਮ, ਜਿਹਦੇ ਵਿੱਚ ਆਤਮਾ ਨਹੀਂ। ਸਾਡੇ ਸਰੀਰ ਆਤਮਾ ਦੇ ਮੁਥਾਜ ਨੇ। ਜੇ ਤਨ ਵਿੱਚ ਆਤਮਾ ਹੈ ਤੇ ਸਰੀਰ ਤੁਰਿਆ ਫਿਰਦਾ, ਜੇ ਆਤਮਾ ਨਹੀਂ ਤੇ ਫਿਰ ਸਾਡੀ ਮੌਤ ਹੈ। ਤੇ ਵਾਹਿਗੁਰੂ ਪਰਮਾਤਮਾ ਅਨਆਤਮ, ਉਹਨਾਂ ਨੂੰ ਆਤਮਾ ਦੀ ਕੀ ਲੋੜ ਹੈ? ਉਹਨਾਂ ਨੇ ਹੀ ਤੇ ਸਾਰੀਆਂ ਆਤਮਾਵਾਂ ਪੈਦਾ ਕੀਤੀਆਂ। ਸਾਡੇ ਸਰੀਰਾਂ ਵਿਚਲੀ ਜੋਤ ਉਸੇ ਤੋਂ ਪੈਦਾ ਹੋਈ ਹੈ, ਇਸ ਲਈ ਪਰਮਾਤਮਾ ਨੂੰ ਕਿਹਾ ਗਿਆ ਅਨਾਤਮ।
ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਉਹ ਇੱਕ ਪੁਰਖ ਹੈ, ਇੱਕ ਹੈ ਤੇ ਸਾਰਿਆਂ ਦੇ ਵਿੱਚ ਵਿਆਪਕ ਹੈ, ਅਪਾਰ ਦਾ ਅਰਥ ਬੇਅੰਤ ਵੀ ਹੈ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਸਾਧ ਸੰਗਤ, ਸਰਬ ਲਾਇਕ ਸ਼ਬਦ ਦਾ ਅਰਥ ਹੈ ਜੋ ਸਭ ਕੁਝ ਕਰਨ ਦੇ ਲਾਇਕ ਹੈ, ਜੋ ਸਭ ਕੁਝ ਕਰਨ ਯੋਗ ਹੈ, ਉਹਦੇ ਵਿੱਚ ਇੰਨੀ ਸਮਰੱਥਾ ਹੈ, ਉਹ ਸਭ ਕੁਝ ਹੀ ਕਰ ਸਕਦਾ ਹੈ। ਸਰਬ ਲਾਇਕ ਸਰਬ ਘਾਇਕ, ਘਾਇਕ ਦਾ ਅਰਥ ਹੈ ਨਾਸ਼ ਕਰਨ ਵਾਲਾ, ਉਹ ਸਭ ਕੁਝ ਕਰ ਸਕਦਾ ਹੈ, ਇੱਥੋਂ ਤੱਕ ਸਾਰਿਆਂ ਦਾ ਨਾਸ਼ ਵੀ ਕਰ ਸਕਦਾ ਹੈ। ਸਰਬ ਕੋ ਪ੍ਰਤਪਾਰ, ਤੇ ਸਾਰਿਆਂ ਦੀ ਪ੍ਰਤਪਾਲਨਾ ਕਰਨ ਵਾਲਾ ਵੀ ਹੈ, ਭਾਵ ਕਿ ਨਾਸ਼ ਵੀ ਕਰਦਾ ਹੈ ਤੇ ਪਾਲਦਾ ਵੀ ਹੈ, ਸਭ ਕੁਝ ਆਪ ਹੀ ਕਰ ਰਿਹਾ ਹੈ। ਅਗਲੇ ਪਦੇ ਵਿੱਚ ਮਹਾਰਾਜ ਦੇ ਬਚਨ ਨੇ, ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਗੁਰੂ ਜੀ ਫਰਮਾਉਂਦੇ ਨੇ ਸਰਬ ਗੰਤਾ, ਗੰਤਾ ਸ਼ਬਦ ਦਾ ਅਰਥ ਸਾਧ ਸੰਗਤ ਹੈ ਗਮਤਾ। ਸੋ ਲਿਖਿਆ ਤਾਂ ਭਾਵੇਂ ਗੁਰੂ ਸਾਹਿਬ ਨੇ ਗੱਗੇ ਉੱਪਰ ਟਿੱਪੀ ਤੇ ਤੱਤੇ ਨੂੰ ਕੰਨਾ ਲਾ ਕੇ ਗੰਤਾ ਹੈ, ਪਰ ਅਰਥ ਇਹਦਾ ਗਮਤਾ ਹੀ ਬਣਦਾ ਹੈ, ਭਾਵ ਕਿ ਸਾਰਿਆਂ ਥਾਵਾਂ ਤੇ ਗਮਨ ਕਰਨ ਵਾਲਾ, ਹਰੇਕ ਜਗ੍ਹਾ ਤੇ ਪਹੁੰਚਣ ਵਾਲਾ। ਸਰਬ ਗੰਤਾ ਸਰਬ ਹੰਤਾ, ਉਹ ਸਾਰਿਆਂ ਥਾਵਾਂ ਤੇ ਗਮਨ ਕਰਦਾ ਹੈ ਤੇ ਸਰਬ ਹੰਤਾ, ਹੰਤਾ ਦਾ ਅਰਥ ਹੈ ਹਤਨ ਵਾਲਾ, ਨਾਸ਼ ਕਰਨ ਵਾਲਾ, ਉਹ ਸਾਰਿਆਂ ਦਾ ਨਾਸ਼ ਕਰਤਾ ਵੀ ਹੈ। ਸਰਬ ਤੇ ਅਨਭੇਖ, ਰਹਿੰਦਾ ਭਾਵੇਂ ਸਾਰਿਆਂ ਦੇ ਵਿੱਚ ਹੀ ਹੈ, ਪਰ ਕਿਸੇ ਇੱਕ ਭੇਖ ਦਾ ਮਾਲਕ ਨਹੀਂ ਹੈ। ਅਨਭੇਖ ਭੇਖਾਂ ਤੋਂ ਰਹਿਤ। ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰ ਰੇਖ। ਹਜ਼ੂਰ ਕਹਿੰਦੇ ਨੇ ਸਰਬ ਸ਼ਾਸਤਰ ਨਾ ਜਾਣਹੀ, ਦੁਨੀਆ ਤੇ ਭਾਵੇਂ ਜਿੰਨੇ ਮਰਜ਼ੀ ਸ਼ਾਸਤਰ ਨੇ, ਪਰ ਸਾਰੇ ਦੇ ਸਾਰੇ ਸ਼ਾਸਤਰ ਉਸ ਪਰਮਾਤਮਾ ਬਾਰੇ ਨਹੀਂ ਕਹਿ ਸਕਦੇ, ਉਹਦੇ ਬਾਰੇ ਸਾਰਾ ਕੁਝ ਨਹੀਂ ਜਾਣਦੇ। ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰ ਰੇਖ। ਉਹਦਾ ਕਿਹੋ ਜਿਹਾ ਰੂਪ ਹੈ, ਉਹਦਾ ਕਿਹੋ ਜਿਹਾ ਰੰਗ ਹੈ, ਕਿਹੋ ਜਿਹਾ ਤਨ ਹੈ, ਨਹੀਂ ਜਾਣਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਦਾ ਕੋਈ ਇੱਕ ਤਨ ਹੈ ਹੀ ਨਹੀਂ। ਇਸ ਕਰਕੇ ਉਹ ਸ਼ਾਸਤਰਾਂ, ਸਿਮਰਤੀਆਂ, ਵੇਦਾਂ ਦੀ ਵਿਚਾਰ ਤੋਂ ਬੜਾ ਉੱਪਰ ਹੈ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ, ਸਰਬ ਸ਼ਾਸਤਰ ਨਾ ਜਾਣਹੀ ਜੇ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਣ ਜਾ ਕੈ ਨੇਤ ਭਾਖਤ ਨਿਤ। ਹਜ਼ੂਰ ਫਰਮਾਉਂਦੇ ਨੇ ਪਰਮ ਵੇਦ ਪੁਰਾਣ ਜਾ ਕੈ, ਵੇਦ ਸ਼ਬਦ ਦਾ ਅਰਥ ਹੋ ਗਿਆ ਚਾਰ ਵੇਦ। ਪਰਮ ਵੇਦ ਸ਼ਬਦ ਦਾ ਅਰਥ ਕਰੀਏ ਵੱਡੇ ਤੋਂ ਵੱਡੇ ਵੇਦ, ਚਾਹੇ ਜਿੰਨੇ ਮਰਜ਼ੀ ਵੱਡੇ ਤੋਂ ਵੱਡੇ ਵੇਦ ਲੋਕਾਂ ਨੇ ਲਿਖੇ, ਪੁਰਾਣ ਲਿਖੇ, ਪਰ ਵੱਡੇ ਤੋਂ ਵੱਡੇ ਵੇਦ ਤੇ ਪੁਰਾਣ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਉਹ ਵੀ ਪਰਮਾਤਮਾ ਨੂੰ ਕਹਿੰਦੇ ਨੇਤ ਨੇਤ, ਨੇਤ ਦਾ ਅਰਥ ਹੈ ਜਿਹਦੇ ਵਰਗਾ ਕੋਈ ਵੀ ਨਹੀਂ। ਪਰਮ ਵੇਦ ਪੁਰਾਣ ਜਾ ਕੈ ਨੇਤ ਭਾਖਤ ਨਿਤ, ਨਿਤ ਹੀ ਪਰਮਾਤਮਾ ਨੂੰ ਨੇਤ ਨੇਤ ਕਹਿੰਦੇ ਨੇ, ਵਾਹਿਗੁਰੂ ਤੁਹਾਡੇ ਵਰਗਾ ਕੋਈ ਨਹੀਂ। ਕੋਟ ਸਿਮਰਿਤ ਪੁਰਾਣ ਸ਼ਾਸਤਰ ਨ ਆਵ ਹੀ ਵਹੁ ਚਿੱਤ।
ਭਾਵੇਂ ਚਾਰ ਛੱਡੋ, ਲੋਕ ਕਰੋੜਾਂ ਵੇਦ ਲਿਖ ਲੈਣ, ਭਾਵੇਂ ਸਤਾਈ ਸਿਮਰਤੀਆਂ ਛੱਡੋ, ਕਰੋੜਾਂ ਲਿਖੀਆਂ ਜਾਣ, ਭਾਵੇਂ ਅਠਾਰਾਂ ਪੁਰਾਣ ਛੱਡ ਕੇ ਕਰੋੜਾਂ ਪੁਰਾਣ ਵੀ ਲਿਖੇ ਜਾਣ, ਪਰ ਫਿਰ ਵੀ ਵਾਹਿਗੁਰੂ ਪਰਮਾਤਮਾ ਨੇ ਨੇਤ ਨੇਤ ਹੀ ਰਹਿਣਾ ਹੈ, ਭਾਵ ਜੇ ਦਾ ਅੰਤ ਨਹੀਂ ਪਾ ਸਕਦੇ। ਦੁਬਾਰਾ ਫਿਰ ਇਹਨਾਂ ਅਖੀਰ ਵਾਲੀਆਂ ਦੋ ਤੁਕਾਂ ਨੂੰ ਵਾਚੀਏ। ਪਰਮ ਵੇਦ ਪੁਰਾਣ ਜਾ ਕਹੈ ਨੇਤ ਭਾਖਤ ਨਿਤ, ਕੋਟ ਸਿਮਰਿਤ ਪੁਰਾਣ ਸ਼ਾਸਤਰ ਨ ਆਵ ਹੀ ਵਹੁ ਚਿੱਤ। ਗੁਰੂ ਜੀ ਫਰਮਾਉਂਦੇ ਵੱਡੇ ਤੋਂ ਵੱਡੇ ਪੁਰਾਣ ਹੋਣ, ਵੇਦ ਹੋਣ, ਪਰਮ ਵੇਦ ਪੁਰਾਣ ਜਾ ਕਹੈ ਨੇਤ ਭਾਖਤ ਨਿਤ। ਉਹ ਨਿੱਤ ਹੀ ਇਹ ਗੱਲ ਕਹਿੰਦੇ ਨੇ ਪਰਮਾਤਮਾ ਨੇਤ, ਨੇਤ ਦਾ ਅਰਥ ਹੈ ਤੇਰੇ ਵਰਗਾ ਕੋਈ ਨਹੀਂ, ਤੂੰ ਵੱਡਾ ਹੈ। ਕੋਟ ਸਿਮਰਿਤ ਪੁਰਾਣ ਸ਼ਾਸਤਰ, ਕਰੋੜਾਂ ਸਿਮਰਤੀਆਂ ਹੋਣ, ਪੁਰਾਣ ਹੋਣ, ਸ਼ਾਸਤਰ ਹੋਣ, ਨਾ ਆਵ ਹੀ ਵਹੁ ਚਿੱਤ। ਵਾਹਿਗੁਰੂ ਪਰਮਾਤਮਾ ਉਹਨਾਂ ਦੇ ਚਿੱਤ ਵਿੱਚ ਨਹੀਂ ਆ ਸਕਦਾ, ਭਾਵੇਂ ਉਹ ਪੂਰਾ ਵਾਹਿਗੁਰੂ ਜੀ ਦਾ ਅੰਤ ਨਹੀਂ ਜਾਣ ਸਕਦੇ, ਜਾਂ ਕਹੀਏ ਪੂਰੀ ਤਰ੍ਹਾਂ ਪਰਮੇਸ਼ਰ ਨੂੰ ਬਿਆਨ ਨਹੀਂ ਕਰ ਸਕਦੇ। ਥੋੜਾ ਥੋੜਾ ਬਿਆਨ ਤੇ ਕਰ ਸਕਦੇ ਨੇ, ਪਰ ਇਹ ਨਹੀਂ ਕਿ ਪੂਰੀ ਤਰ੍ਹਾਂ ਪਰਮਾਤਮਾ ਨੂੰ ਬਿਆਨ ਕਰ ਸਕਣ, ਕਿਉਂਕਿ ਪਰਮਾਤਮਾ ਕੀ ਹੈ? ਉਹ ਬੇਅੰਤ ਹੈ, ਬੇਅੰਤ ਹੈ, ਉਹਦੇ ਵਰਗਾ ਹੋਰ ਕੋਈ ਵੀ ਨਹੀਂ। ਸੋ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੇ ਛਿਆਸੀ ਪਦਿਆਂ ਦੀ ਵਿਚਾਰ ਮੁਕੰਮਲ ਕੀਤੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਵੀਡੀਓ ਨੂੰ ਵੇਖਿਆ ਹੈ। ਸਾਧ ਸੰਗਤ ਜੀ, ਆਪ ਸਰਬੱਤ ਦੇ ਚਰਨਾਂ ਪਾਸ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪ ਜੀ ਕਿਰਪਾ ਕਰਕੇ ਕਰ ਲਓ। ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਇਹ ਵੀਡੀਓ ਤੁਸੀਂ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਕਾਰਜ ਤੋਂ ਲਾਹਾ ਪ੍ਰਾਪਤ ਕਰ ਸਕਣ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।